ਦੁੱਧ ਉਤਪਾਦਨ ਦੇ ਵਿੱਚ ਹੁਣ ਭਾਰਤ ਦੁਨੀਆ 'ਚ ਪਹਿਲੇ ਨੰਬਰ ਤੇ ਹੈ। ਪਿਛਲੇ ਸਾਲ ਲਗਭਗ 239 ਮਿਲੀਅਨ ਟਨ ਦੁੱਧ ਦਾ ਜਿਹੜਾ ਉਹ ਉਤਪਾਦਨ ਹੋਇਆ ਵਾ। ਇਹ ਜਿਹੜਾ ਦੁੱਧ ਉਤਪਾਦਨ ਹੈ, ਉਹ ਠੀਕ ਹੈ ਕਿ ਉਹਦਾ ਇੱਕ ਵਜ੍ਹਾ ਤਾਂ ਆਹ ਵੀ ਹੈ ਕਿ ਆਪਣੇ ਕੋਲੇ ਪਸ਼ੂ ਵੀ ਬਹੁਤ ਜ਼ਿਆਦਾ ਨੇ। ਜਿਹੜੀ ਪਰ ਐਨੀਮਲ ਪ੍ਰੋਡਕਟਿਵਿਟੀ ਹੈ, ਉਹ ਕੋਈ ਜ਼ਿਆਦਾ ਵਧੀਆ ਨਹੀਂ ਹੈਗੀ। ਪਰ ਨਾਲ ਦੀ ਨਾਲ ਇੱਕ ਹੋਰ ਵੀ ਚੀਜ਼ ਹੈ ਕਿ ਜਿਹੜੇ ਆਪਣੇ ਦੁਧਾਰੂ ਪਸ਼ੂ ਆ, ਉਹਨਾਂ 'ਚ ਆਪਾਂ Intensive dairy farming ਵੱਲ ਵੀ ਤੁਰੇ ਹਾਂ। ਪਸ਼ੂਆਂ ਦੇ ਪ੍ਰਜਨਨ, ਉਹਨਾਂ ਦੀ ਜੈਨੇਟਿਕਸ, ਉਹਨਾਂ ਦੇ ਪੋਸ਼ਣ, ਉਹਨਾਂ ਦੇ ਪਾਲਣ ਪ੍ਰਬੰਧਨ ਦੇ ਵਿੱਚ ਵੀ ਬਹੁਤ ਸੁਧਾਰ ਹੋਇਆ ਹੈ। ਹੁਣ ਇਹ ਜਿਹੜੀ Intensive dairy farming ਹੈ, ਇਹਦੇ ਨਾਲ ਦੁੱਧ ਉਤਪਾਦਨ ਤਾਂ ਜ਼ਰੂਰ ਵਧਿਆ ਵਾ, ਪਰ ਨਾਲ ਹੀ ਨਾਲ ਕਿਉਂਕਿ ਜਦੋਂ ਪਸ਼ੂ ਤੇ ਦੁੱਧ ਉਤਪਾਦਨ ਦੀ ਸਟ੍ਰੈਸ ਪੈਣੀ ਆ, ਉਹਦੀ ਜਿਹੜੀ ਫਿਰ ਇਮਿਊਨਿਟੀ ਆ, ਉਹਦੀ ਬਿਮਾਰੀਆਂ ਨਾਲ ਲੜਨ ਦੀ ਜਿਹੜੀ ਸ਼ਕਤੀ ਆ, ਉਹ ਵੀ ਘਟਦੀ ਆ। ਪਸ਼ੂ ਬਾਹਲੇ ਇਕੱਠੇ ਰੱਖਣ ਕਰਕੇ, ਪਸ਼ੂਆਂ ਦੀ ਆਵਾਜਾਈ ਵਧੀ ਕਰਨ ਕਰਕੇ, ਉਹੋ ਜਿਹਾ ਜੇ ਹਾਊਸਿੰਗ ਦੀ ਅਰੇਂਜਮੈਂਟ ਨਾ ਹੋਵੇ ਤੇ ਉਹਦੇ ਨਾਲ ਨਾਲ ਫਿਰ ਬਿਮਾਰੀਆਂ ਵੀ ਵੱਧ ਹੀ ਰਹੀਆਂ ਹਨ। ਜਿਵੇਂ ਜਿਵੇਂ ਦੁੱਧ ਵਧੇਗਾ, ਉਵੇਂ ਬਿਮਾਰੀਆਂ ਨਾਲ ਦੀ ਨਾਲ ਆਪਾਂ ਨੇ ਵਧਣੀਆਂ ਹੀ ਹੈ। ਆਪਾਂ ਨੂੰ ਇਸ ਟਾਈਮ ਜਿਹੜੇ ਹੋਰ ਉਪਰਾਲੇ ਆਪਾਂ ਕਰ ਰਹੇ ਹਾਂ ਕਿ ਆਪਾਂ ਸੀਮਨ ਵਧੀਆ ਲਾਈਏ, ਆਪਾਂ ਹਾਊਸਿੰਗ ਦੀ ਇੰਪਰੂਵਮੈਂਟ ਕਰੀਏ, ਆਪਾਂ ਨਿਊਟ੍ਰੀਸ਼ਨ ਦੀ ਇੰਪਰੂਵਮੈਂਟ ਕਰੀਏ, ਪਰ ਉਹਦੇ ਨਾਲ ਨਾਲ ਜਿਹੜੀ ਇੱਕ ਚੀਜ਼ ਹਜੇ ਥੋੜ੍ਹੀ ਬਹੁਤ ਮਿਸਿੰਗ ਹੈ, ਮੇਬੀ ਉਹਦੇ ਪਿੱਛੇ ਜਿਹੜਾ ਇੱਕ ਫੈਕਟਰ ਹੈ ਕਿ ਆਪਣੀ ਅਵੇਅਰਨੈਸ ਘੱਟ ਆ ਉਹਦੇ ਬਾਰੇ।